ਤੇ ਆਪਾਂ ਆ ਗਏ ਆ ਜੀ ਫੇਰ ਇੱਕ ਨਵਾਂ ਬਲੌਗ ਲੈ ਕੇ ਨਾਸ਼ਤੇ ਦੇ ਨਾਲ ਆਲੂ ਵਾਲੀਆਂ ਪਰੌਂਠੀਆਂ।
ਲਓ ਜੀ, ਇੱਧਰ ਟਾਈਮ ਸਾਢੇ ਗਿਆਰਾਂ ਹੋਇਆ ਵੀ ਪੌਣੇ ਬਾਰਾਂ ਨਹੀਂ ਹੋਏ ਹੈਗੇ, ਹੋ ਗਏ ਆ।
ਲਓ ਜੀ, ਦੇਖ ਸਕਦੇ ਆ ਸਬਜ਼ੀ ਨੇ ਛੱਡਤਾ ਆ ਘਿਓ ਜੀ।
ਵਾਹ ਵਾਹ ਵਾਹ।
ਬੱਤੀ ਕਰ ਦਈਏ ਬੰਦ ਯਾਰ, ਫੇਰ ਨਹੀਂ ਤਾਂ ਗਾਲਾਂ ਪੈਣੀਆਂ, ਕਹਿਣਾ ਬੱਤੀ ਨਹੀਂ ਕੀਤੀ ਬੰਦ। ਲਓ ਜੀ, ਉਧਰ ਪਲਕ ਦੇਖੋ ਚਾਵਲ ਖਾ ਰਹੀ ਆ ਜੀ, ਮੂੰਹ ਪਰੇ ਨੂੰ ਕਰ ਲਿਆ।
ਇੱਧਰ ਹੋ ਗਿਆ ਚਾਹ ਦਾ ਟਾਈਮ।
ਦਸ ਮਿੰਟ ਰਹਿ ਗਏ ਤੇ ਇੱਧਰ ਆਪਾਂ ਕਰਦੇ ਪਏ ਆ ਸੂਟ ਦੀ ਕਟਿੰਗ ਤੇ ਇੱਧਰ ਮੈਡਮ ਜੀ ਬੈਠੇ ਕਿਉਂਕਿ ਸਾਡਾ ਨੈਟ ਬੰਦ ਆ। ਅਸੀਂ ਲੱਗੇ ਆ ਹੁਣ ਦੂਜੀ ਵਾਰੀ ਚਾਹ ਪੀਣ ਕਿਉਂਕਿ ਸਾਡੀ ਪਹਿਲੀ ਚਾਹ ਠੰਡੀ ਹੋ ਗਈ ਸੀ। ਮੈਂ ਇੱਧਰ ਮੈਂ ਲੈ ਕੇ ਆਈ ਆ ਗੋਭੀ, ਇੱਧਰ ਮੰਮੀ ਫਟਾਫਟ ਪਾਣੀ ਭਰਨ ਡਏ ਆ। ਇਹਨਾਂ ਦੀ ਡਿਮਾਂਡ ਤੇ ਅੱਜ ਫੇਰ ਦੁਬਾਰਾ ਲੱਗੇ ਆਲੂ ਬਣਨ। ਦੇਖੋ ਜੀ ਰਾਜਮਾ ਉਹ ਇਹਨਾਂ ਕੋਲ ਚੱਲ ਨਹੀਂ ਹੋਏ ਹੁਣ, ਉਹ ਰੜਕਦੇ ਸੀ, ਤੇਰੇ ਰੜਕਦੇ ਸੀਗੇ, ਹੁਣ ਇਹਨਾਂ ਦੀ ਰੜਕ ਲੱਗੇ।
ਰੜਕਦੇ ਸੀਗੇ। ਕਿਹਦੇ ਰੜਕਦੇ ਸੀ? ਲਓ ਜੀ, ਅੱਜ ਸਾਡਾ ਵਾਈਫਾਈ ਨਹੀਂ ਚੱਲਣ ਡਿਆ ਹੈਗਾ, ਚਾਰ ਵਜੇ ਦਾ ਵਾਈਫਾਈ ਬੰਦ ਹੋਇਆ।
ਨਹੀਂ ਬੋਲਦੇ ਤੁਹਾਨੂੰ ਉੱਪਰੋਂ ਤੇ
ਆਲੂਆਂ ਦੀ ਰੜਕਣ ਥੋੜੀ ਜਿਹੀ ਰੜਕ ਰਹੀ ਸੀ ਹਮਾਰੇ।
ਦੇਖ ਸਕਦੇ ਆ ਜੀ ਲਓ।
ਸਵਾਦ ਆ, ਕਰਾਰੇ ਆ, ਵਧੀਆ ਆ, ਟੇਸਟੀ ਆ। ਯਾਰ ਮੇਰੇ ਮੂੰਹ ਗਲਤ ਕਿਉਂ ਨਿਕਲਦੀਆਂ ਗੱਲਾਂ? ਕਰੋ ਜੀ ਬਲੌਗ the and ਫਿਰ ਜੀ।
ਚਲੋ ਜੀ ਠੀਕ ਹੈ ਜੀ, ਮਿਲਦੇ ਆ ਕੱਲ ਫਿਰ ਤੁਹਾਨੂੰ।
ਲਓ ਜੀ, ਟਾਈਮ ਹੋ ਚੱਲਾ ਜੀ ਪੌਣੇ ਗਿਆਰਾਂ ਤੇ ਆਪਾਂ ਆ ਗਏ ਆ ਜੀ ਫੇਰ ਇੱਕ ਨਵਾਂ ਬਲੌਗ ਲੈ ਕੇ ਨਾਸ਼ਤੇ ਦੇ ਨਾਲ ਆਲੂ ਵਾਲੀਆਂ ਪਰੌਂਠੀਆਂ ਜਿਹੜੀਆਂ ਬਣਾਈਆਂ ਸਾਡੀ ਮਾਤਾ ਨੇ। ਤੇ ਚਲੋ ਹੁਣ ਕਰਦੇ ਆ ਜੀ ਬਲੌਗ ਦੀ ਸ਼ੁਰੂਆਤ। ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਆਲੂ ਵਾਲੇ ਪਰੌਂਠਿਆਂ ਦੇ ਨਾਲ।
ਅੱਜ ਆਲੂ ਵਾਲੇ ਪਰੌਂਠਿਆਂ ਦੇ ਨਾਲ। ਪਲਕ ਉੱਠੀ ਨੇ ਜੇ?
ਨਹੀਂ, ਮੈਂ ਉਹਨੂੰ ਉਠਾਲਦੀ ਸੀ, ਪਾਣੀ ਫੇਰ ਨਹੀਂ ਅੱਜ ਆਇਆ ਹੈਗਾ, ਫੇਰ ਨਹੀਂ ਆਇਆ, ਫੇਰ ਕੱਪੜੇ ਚੱਕ ਦਿੱਤੇ।
ਉਹ ਰਾਤੀ ਬਹੁਤ ਦੇਰ ਪੜ੍ਹਦੀ ਰਹਿੰਦੀ ਹੈ ਨਾ। ਹਾਂ, ਆਹ ਪਾਣੀ ਅੱਜ ਫੇਰ ਨਹੀਂ ਆਇਆ। ਹਾਂ, ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਮਿਲਦੇ ਆ ਜੀ ਨਾਸ਼ਤਾ ਮਾਰਨਿੰਗ ਦਾ ਕਰਕੇ ਆਲੂ ਵਾਲੀਆਂ ਪਰੌਂਠੀਆਂ ਦੇ ਨਾਲ, ਜਿੱਦਾਂ ਤੁਹਾਨੂੰ ਕੱਲ ਦੱਸਿਆ ਸੀ।
ਹੋਰ
ਲਓ ਜੀ, ਇੱਧਰ ਟਾਈਮ ਸਾਢੇ ਗਿਆਰਾਂ ਹੋਇਆ ਵੀ ਪੌਣੇ ਬਾਰਾਂ ਨਹੀਂ ਹੋਏ ਹੈਗੇ ਤੇ ਇੱਧਰ ਆ ਗਿਆ ਹੁਣ ਕਿਚਨ ਦੇ ਵਿੱਚ।
ਹੂੰ ਹੋਰ ਪਲਕ ਨੇ ਵੀ ਰੋਟੀ ਰੋਟੀ ਖਾ ਲਈ ਆ, ਪਿੱਠੀ ਲਾਈ ਇਹਦੀ, ਬਿਲਕੁਲ ਨਹੀਂ ਵਿਚਾਰਾ ਕਰਤਾ।
ਹੋਰ ਕੀ, ਇਹ ਜਿਹੜਾ ਕੰਦੇ। ਅੱਛਾ ਠੀਕ ਹੈ ਠੀਕ ਹੈ। ਇੱਧਰ ਤੁੜਕੇ ਦੀ ਤਿਆਰੀ ਵੀ ਹੋ ਗਈ ਆ।
ਹੋਰ ਪਿੱਛੇ ਹੋ ਜਰਾ।
ਵਾਹ, ਲਓ ਜੀ
ਨਾ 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 ਨਾ,
ਬੇਟਾ ਪ੍ਰੇਮ ਸੇ।
ਨਹੀਂ ਤੇ ਬੋਲੋ।
ਜੈ ਮਾਸੀ ਦੀ।
ਲਓ ਜੀ ਲਾ ਲਈਏ ਤੜਕਾ ਤੜਕਾ।
ਸਾਰੇ ਪਾਸੇ ਮਾਸੀ ਮਾਸੀ ਹੋ ਗਈ ਹੈ ਮਾਸੀ।
ਹਾਂ, ਆ ਜਿਹੜਾ ਕੱਲ ਅਦਰਕ ਤੇ ਲਸਣ ਦਾ ਪੇਸਟ ਸੀਗਾ ਨਾ, ਕੱਲ ਪਾਇਆ ਨਹੀਂ, ਚੇਤਾ ਭੁੱਲ ਗਿਆ ਮੈਨੂੰ ਸਬਜ਼ੀ। ਉਹ ਹੁਣ ਮੈਂ ਰੋਟੀ ਦਾ ਕਹਿ ਤਾ, ਮੇਰੇ ਦਿਮਾਗ ਦੇ ਨਿਕਲ ਗਿਆ। ਹੁਣ ਦੇਖਦੇ ਆ ਰਾਜਮਾ ਹੋ ਗਏ ਆ।
ਆਹੋ, ਚੇਤਾ ਭੁੱਲ ਗਿਆ ਕੱਲ।
ਉਹ ਲੈ ਕੇ ਚੱਲੇ ਇਹਨਾਂ ਨੂੰ,
ਹੋ ਗਏ
ਦੇਖਦੇ ਆ।
ਲੱਗਦੇ ਤਾਂ ਹੋਏ ਆ।
ਹੋ ਗਿਆ, ਹੋ ਗਿਆ ਨਾ?
ਹੋ ਗਿਆ,
ਚਲੋ ਸਹੀ ਹੋਇਆ ਐਨ।
ਸਹੀ ਆ। ਬਾਕੀ ਇਹਨਾਂ ਲੈਣੇ ਆ ਖੁੱਲੇ।
ਚਲੋ ਹੋਰ ਬਾਕੀ ਖੁੱਲੀ ਰਹਿ ਜਾਣੀ ਸਬਜ਼ੀ। ਤੇ ਚਲੋ ਇੱਧਰ ਕਰ ਲਈਏ ਇਹਨਾਂ ਨੂੰ, ਲਾ ਲਈਏ ਤੜਕਾ ਹਨਾ।
ਹੋਰ ਕੀ, ਤੜਕਾ ਤੁੜਕਾ ਲਾ ਕੇ ਕਿੰਨੀ ਵਾਰੀ ਦਿਖਾਇਆ ਹੀ ਆ, ਤੜਕਾ ਤੁੜਕਾ ਲਾ ਕੇ ਫਿਰ ਮਿਲਦੇ ਆ।
ਤੇ ਹੋਰ ਕੀ, ਫਿਰ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਆ ਸਬਜ਼ੀ ਦੀ। ਓਕੇ, ਲਓ ਜੀ ਸਬਜ਼ੀ ਬਣ ਗਈ ਆ।
ਲਓ ਜੀ, ਦੇਖ ਸਕਦੇ ਆ ਸਬਜ਼ੀ ਨੇ ਛੱਡਤਾ ਆ ਘਿਓ ਜੀ।
ਵਾਹ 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 ਵਾਹ।
ਠੀਕ ਆ ਜੀ। ਲਓ ਜੀ, ਸਬਜ਼ੀ ਬਣ ਗਈ।
ਲਓ ਜੀ ਸਬਜ਼ੀ ਬਣ ਗਈ ਹੈ ਇੱਧਰ, ਤੇ ਦੁੱਧ ਰੱਖ ਦਈਏ ਫਰਿੱਜ।
ਚਾਵਲ ਦੇਖੇ ਤਾਂ ਚਾਵਲ ਸਾਡੇ ਥੋੜੇ ਆ, ਹੁਣ ਚਾਵਲ ਬਣੂਗੇ ਇਹਨਾਂ ਦੇ ਆਇਆਂ ਦੇ।
ਹੂੰ ਓਕੇ
ਚਾਵਲ ਦੀ ਇੱਕ ਛੋਟੀ ਗਲਾਸੀ ਨਿਕਲੀ ਆ।
ਠੀਕ ਆ।
ਤੇ ਸਫਾਈਆਂ ਸਫਾਈਆਂ ਸਾਡੀਆਂ ਹੋ ਗਈਆਂ ਆ, ਨੀਟ ਐਂਡ ਕਲੀਨ ਸਾਰਾ ਹੋ ਗਿਆ ਆ।
ਹੋਰ ਸਫਾਈਆਂ ਸਫਾਈਆਂ ਹੋ ਗਈਆਂ ਆ।
ਤੇ ਹੁਣ ਦੇਖਦੇ ਆ, ਸੁਸਤੀ ਜੀ ਬਹੁਤ ਪਈ।
ਸੋ ਜਾਓ,
ਚਲੋ
ਮੈਂ ਡਿੱਗਣ ਡਿਆ, ਸੋ ਜਾਓ ਤੁਸੀਂ, ਚੱਕਰ ਆਣ ਦੇ ਤੁਹਾਨੂੰ ਨੀਂਦ ਨਾਲ।
ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆਂ ਜੀ ਤੁਹਾਨੂੰ ਦੁਬਾਰਾ।
ਓਕੇ।
ਲਓ ਜੀ, ਟਾਈਮ ਹੋ ਗਿਆ ਜੀ ਸਵਾ ਦੋ ਤੇ ਲਓ ਜੀ ਇੱਧਰ ਰਾਜਮਾ। ਓਕੇ, ਤੇ ਰਾਜਮਾ ਦੇ ਨਾਲ ਲਿਆ ਕੇ ਦਿੱਤੇ ਚੌਲ, ਹੁਣ ਇਹ ਬਣਾਉਣਗੇ ਬਹਿ ਕੇ। ਤੇ ਬੱਤੀ ਕਰ ਦਈਏ ਬੰਦ ਯਾਰ, ਫੇਰ ਨਹੀਂ ਤਾਂ ਗਾਲਾਂ ਪੈਣੀਆਂ, ਕਹਿਣਾ ਬੱਤੀ ਨਹੀਂ ਕੀਤੀ ਬੰਦ। ਤੇ ਹਾਂਜੀ, ਉਹ ਕੱਲੀ ਖਾਣ ਲੱਗੀ ਆ? ਮੈਂ ਕਿਹਾ ਪਤਾ ਨਹੀਂ ਕੱਲੀ ਖਾਣ ਲੱਗੀ ਆ। ਲਓ ਜੀ, ਉਧਰ ਪਲਕ ਦੇਖੋ ਚਾਵਲ ਖਾ ਰਹੀ ਆ ਜੀ, ਮੂੰਹ ਪਰੇ ਨੂੰ ਕਰ ਲਿਆ।
ਔਰ ਆ ਦੇ ਲੋ, ਤੇ ਤਰੀ ਤਰੀ ਖਾ ਲਈ ਆ ਰਾਜਮਾ ਉੱਧਰ ਪਏ।
ਰਾਜਮਾ ਰਾਜਮਾ ਇਦਾਂ ਹੀ ਆ, ਉਹ ਵੈਸੇ ਮੇਰੀ ਪਲੇਟ ਨਾ ਦਿਖਾਈਓ, ਮੂੰਹ ਹੀ ਘੁਮਾ ਲਿਆ ਦੇਖੋ ਉਹਨੇ।
ਪਿਆਜ਼ ਪਿਆਜ਼
ਦਿਓ ਜੀ ਪਿਆਜ਼ ਕੁੜੀ ਨੂੰ। ਤੇ ਚਲੋ ਜੀ, ਆਪਾਂ ਇੱਧਰ ਲੱਗੇ ਆ ਜੀ ਖਾਣ ਹੁਣ ਫਰੂਟ, ਮਾੜਾ ਮਾੜਾ ਖਾਂਦੇ ਆ ਤੇ ਬਣੇ ਰਹੀਓ ਬਲੌਗ ਨਾਲ।
ਆ ਲੈਣੇ ਨਹੀਂ ਹੋਰ ਚਾਵਲ? ਆ ਤਾਂ ਸੱਚ ਦਾਲ ਨਹੀਂ ਲੈਣੀ ਸਬਜੀ?
ਇੱਧਰ ਨੂੰ ਮੂੰਹ ਕਰ ਜਰਾ, ਇਹ ਨਹੀਂ ਮੂੰਹ ਹੀ ਪਰੇ ਕਰ ਲਿਆ।
ਚਮਚਾ ਲੈ ਕੇ ਆਈ।
ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਇੱਧਰ ਆ ਗਈ ਆ ਜੀ ਰੋਟੀ ਰਾਜਮਾ ਦੇ ਨਾਲ,
ਰਾਜਮਾ ਦੇ ਵਿੱਚ ਮੈਂ ਦਿੱਤੇ ਸੀਗੇ ਪਾ ਕੇ ਆਈ ਮਾੜਾ ਜਿਹਾ।
ਇਹ ਰਾਜਮਾ ਦੇ ਨਾਲ ਖਾਣੀ ਹੈ ਜੀ।
ਮੈਂ ਸਵਾਦ ਲੱਗਦਾ ਸੀ ਮਾੜੇ। ਹਾਂ, ਸਵਾਦ ਆਉਂਦਾ। ਮੈਂ ਕਿਹਾ ਸਵਾਦ ਲੱਗਦਾ ਇਹਦੇ ਵਿੱਚ।
ਤੇ ਇੱਧਰ ਵੀ ਰਾਜਮਾ ਦੇ ਨਾਲ
ਰੂਬਲ ਕਹਿੰਦੀ ਸ਼ੂਗਰ, ਕਹਿੰਦੀ ਤੁਸੀਂ ਕਿਤੇ ਅੱਜ ਮਾੜਾ ਜਿਹਾ ਘਿਓ ਪਾਇਆ।
ਦੇਸੀ ਘਿਓ। ਹੂੰ ਤੇ ਲਓ ਜੀ, ਇੱਧਰ ਆਪਾਂ ਖਾਣ ਲੱਗੇ ਜੀ ਚਾਵਲ, ਕੱਲ ਵਾਲੀ ਸਬਜ਼ੀ ਜਿਹੜੀ ਸੀਗੀ।
ਬਹੁਤ ਸੋਹਣੀ ਬਣਾਉਂਦੀ ਰੋਟੀ, ਹੁਣ ਬਹੁਤ ਸੋਹਣਾ ਫੁਲਕਾ ਲਾ ਲਿਆ ਆ।
ਹਾਂ ਨਹੀਂ, ਰੋਟੀ ਸੋਹਣੀ ਆ। ਕੱਲ ਵਾਲੀ ਜਿਹੜੀ ਚਾਵਲ ਸੀਗੇ ਉਹਦੇ ਨਾਲ ਲੱਗੇ ਆ ਖਾਣ ਤਰੀ ਪਨੀਰ ਬਟਰ ਮਸਾਲੇ ਦੀ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਵਾਸ਼ਤਾ ਕਰਕੇ। ਪਲਕ ਖਾ ਗਈ ਹੈ ਨਾ?
ਮੈਂ
ਲਓ ਜੀ ਇੱਧਰ ਟਾਈਮ ਚਾਰ ਵੱਜ ਗਏ ਤੇ ਇੱਧਰ ਹੋ ਗਿਆ ਚਾਹ ਦਾ ਟਾਈਮ।
ਹੋਰ ਕੀ, ਚਾਰ ਵੱਜ ਗਏ। ਅੱਜ ਸਵੇਰੇ ਆਪਾਂ ਪੀਤੀ ਨਹੀਂ ਨਾ ਚਾਹ, ਮੈਂ ਕਿਹਾ ਹੁਣ ਪੀਂਦੇ ਆ ਤੇ ਕੰਮ ਕੁਮ ਕਰਦੇ, ਕੱਪੜੇ ਕੁਪੜੇ ਤਹਿ ਮਾਰਦੇ ਆ ਆਪਾਂ ਹਨਾ।
ਸਵੇਰੇ ਪੀਤੀ ਨਹੀਂ। ਹੋਰ ਕੀ। ਹਾਂਜੀ, ਤੇ ਦਾਦੀ ਨੇ ਨਹੀਂ ਪੀਣੀ?
ਤੇ ਮੰਮੀ ਲੈ ਲਈ ਉਹ ਆਪਣੀ ਆ।
ਅੱਛਾ ਲੈ ਲਈ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇੱਕ ਮੰਮੀ ਲਫਾਫਾ ਫੜਾਈ ਉਹ ਪਿੱਛੇ ਮੈਨੂੰ ਪਲਕ ਨੇ ਕਿਤੇ ਸੁੱਟਿਆ ਚਿਪਸ ਵਾਲੀ, ਉੱਧਰ ਰੱਖਾ ਹੈ, ਉੱਡਦਾ ਫਿਰਦਾ ਵਿਚਾਰਾ ਸ਼ਦਾਈ ਹੋਇਆ ਪਿਆ।
ਤੇ
ਸਾਰੇ ਲਿਫਾਫਿਆਂ ਦੇ ਏਦਾਂ ਤੈਅ ਲਾਇਆ ਉੱਥੇ ਕਿੰਨੇ ਲਿਫਾਫੇ ਪਏ ਆ? ਆਂਦੇ ਤੈਅ ਲਾਈ ਨਾ।
ਰੱਖਣੇ ਆ ਸਾਂਭ ਕੇ ਲਿਫਾਫੇ ਇਕੱਠੇ ਕਰਕੇ।
ਹੂੰ
ਚਲੋ ਜੀ, ਮੈਂ ਹੀ ਰੱਖੇ ਆ।
ਉਹਦੇ ਚ ਲਿਫਾਫੇ ਚ ਰਸੋਈ ਚ ਟੰਗੇ ਚ ਕਿੰਨੇ ਲਿਫਾਫੇ ਪਏ ਆਹੋ ਪਏ ਆ।
ਆਹੋ, ਉਹ ਚ ਵਾਧੂ ਲਿਫਾਫੇ ਪਏ।
ਉਹ ਪਤਾ ਕੀ, ਜਦੋਂ ਪਲਕ ਦਾ ਸਕੂਲ ਟਿਫਨ ਪਾਉਂਦੀ ਆ ਨਾ, ਮੈਂ ਟਿਫਨ ਲਿਫਾਫੇ 'ਚ ਪਾ ਦਿੰਦੀ ਹੁੰਦੀ ਆ, ਫਿਰ ਖੁੱਲਦਾ ਖੁੱਲਦਾ ਨਹੀਂ ਹੈਗਾ।
ਆਹੋ।
ਉਦਾਂ ਤਾਂ ਉੱਤੇ ਸਬਜ਼ੀ ਸੁਬਜ਼ੀ ਲੀਕ ਨਹੀਂ ਹੁੰਦੀ, ਪਰ ਫਿਰ ਵੀ ਮੈਂ ਇੱਕ ਲਿਫਾਫੇ 'ਚ, ਇਹ ਰੋਜ਼ ਹੀ ਲਿਫਾਫਾ ਸੁੱਟ ਜਾਂਦੀ ਆ ਉੱਥੇ ਕਿਤੇ। ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ, ਚਾਹ ਪੀ ਲਈਏ, ਫਿਰ ਦੱਸਦੇ ਹਾਂ ਤੁਹਾਨੂੰ ਹੋਰ ਕੀ ਕੀ ਕੰਮ ਕਰਦੇ ਆ ਆਪਾਂ। ਹਾਂਜੀ, ਦੇ- ਦੇਖ ਸਕਦੇ ਹਾਂ ਜੀ, ਟਾਈਮ ਇੱਧਰ ਛੇ ਵੱਜ ਚੱਲੇ ਆ, ਦਸ ਮਿੰਟ ਰਹਿ ਗਏ ਤੇ ਇੱਧਰ ਆਪਾਂ ਕਰਦੇ ਪਏ ਆ ਸੂਟ ਦੀ ਕਟਿੰਗ ਤੇ ਇੱਧਰ ਮੈਡਮ ਜੀ ਬੈਠੇ ਕਿਉਂਕਿ ਸਾਡਾ ਨੈਟ ਬੰਦ ਆ। ਇਹ ਉਦੋਂ ਹੀ ਬਹਿੰਦੇ ਹੁੰਦੇ ਆ ਜਦੋਂ ਨੈਟ ਬੰਦ ਹੋ ਜਾਂਦਾ ਆ। ਠੀਕ ਆ ਜੀ, ਤੇ ਇੱਧਰ ਮੋਟਰ ਚੱਲਦੀ ਪਈ ਆ, ਇਹ ਪਾਣੀ ਹੁਣ ਆਇਆ ਆ ਇਸ ਵੇਲੇ। ਲਓ ਜੀ, ਇੱਧਰ ਮੋਟਰ ਵੀ ਲਾਈ ਹੋਈ ਆ ਅਸੀਂ ਤੇ ਇੱਧਰ ਦੁੱਧ ਵਾਲੀ ਕੈਨੀ ਰੱਖ ਦਿੱਤੀ। ਇਹਨਾਂ ਨੇ ਆਣਾ ਸਾਢੇ ਛੇ ਵਜੇ ਤੇ ਦੁੱਧ ਲੈ ਕੇ ਆਣਗੇ, ਹਲੇ ਹੋਏ ਆ ਪੌਣੇ ਛੇ। ਦੇਖੋ ਜੀ, ਸਬਜ਼ੀ ਸਾਡੇ ਬਣੀ ਪਈ ਆ ਦੁਪਹਿਰ ਦੀ, ਅਸੀਂ ਕੁਛ ਨਹੀਂ ਬਣਾਉਣਾ। ਠੀਕ ਆ ਜੀ, ਸਬਜ਼ੀ ਚੱਲੂ। ਅਸੀਂ ਲੱਗੇ ਆ ਹੁਣ ਦੂਜੀ ਵਾਰੀ ਚਾਹ ਪੀਣ, ਕਿਉਂਕਿ ਸਾਡੀ ਪਹਿਲੀ ਚਾਹ ਠੰਡੀ ਹੋ ਗਈ ਸੀ। ਮੈਂ ਤੇ ਮੰਮੀ ਪੀਣ ਲੱਗੇ, ਰੂਬਲ ਕਹਿੰਦੀ ਮੈਂ ਨਹੀਂ ਪੀਣੀ ਹੈਗੀ ਚਾਹ। ਅਸੀਂ ਪਹਿਲਾਂ ਪੀਤੀ ਸੀ ਚਾਹ, ਉਦੋਂ ਬਲੌਗ ਬਣਾਇਆ ਸੀ, ਹੁਣ ਦੂਜੀ ਵਾਰ ਪੀਣੀ ਕਿਉਂਕਿ ਸਾਡੀ ਚਾਹ ਠੰਡੀ ਹੋ ਗਈ ਸੀਗੀ। ਸਾਡੇ ਕੋਈ ਆ ਗਿਆ, ਸਾਡੇ ਤੋਂ ਬਲੌਗ ਨਹੀਂ ਬਣਿਆ, ਸੂਟ ਲੈਣ ਆ ਗਏ। ਤੇ ਹੁਣ ਇਸ ਤੋਂ ਪਹਿਲਾਂ ਕੀ ਬਾਕੀ ਕੋਈ ਕੰਮ ਨਿਕਲੇ ਸਾਡਾ, ਤੇ ਨਾਲੇ ਤਾਂ ਭਰ ਲਈਏ ਪਾਣੀ ਤੇ ਨਾਲੇ ਸੂਟ ਨੂੰ ਕਰ ਲਈਏ ਕਟਿੰਗ।
ਪਲਾਜ਼ੋ ਕਟਿੰਗ ਕਰ ਸ਼ਰਟ ਕਟਿੰਗ ਕਰ ਪਲਾਜ਼ੋ।
ਚਲੋ ਜੀ, ਹੈ ਇਹ ਪਲਾਜ਼ੋ ਵਾ, ਕਟਿੰਗ ਸ਼ਰਟ ਦੀ ਮੈਂ ਕਰ ਲਈ ਆ ਕਟਿੰਗ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ, ਮਿਲਦੇ ਆ ਜੀ ਤੁਹਾਨੂੰ ਦੁਬਾਰਾ। ਹਾਂਜੀ, ਅਸੀਂ ਗਏ ਸੀਗੇ ਬਾਜ਼ਾਰ, ਦੁੱਧ ਉੱਥੋਂ ਮਿਲਿਆ ਨਹੀਂ ਕਿਉਂਕਿ ਰਸ਼ ਬਹੁਤ ਸੀਗਾ। ਇੱਧਰ ਮੈਂ ਲੈ ਕੇ ਆਈ ਆ ਗੋਭੀ ਤੇ ਇੱਧਰ ਪਿਆਜ਼, ਖੀਰਾ, ਟਮਾਟਰ ਸਾਰਾ ਕੁਝ ਲੈ ਆਈ ਆ, ਨਾਲ ਦਿੱਤਾ ਉਹਨੇ ਥੋੜਾ ਜਿਹਾ ਧਨੀਆ। ਇੱਧਰ ਮੰਮੀ ਫਟਾਫਟ ਪਾਣੀ ਭਰਨ ਡਏ ਆ ਤੇ ਇੱਧਰ ਆ ਬੀਬੀਆਂ ਭੈਣਾਂ ਬੈਠੀਆਂ ਆ। ਹੈ
ਇੱਧਰ ਦੇਖਿਓ ਮੇਰਾ ਫੋਨ।
ਇੱਕ ਮੇਰਾ, ਇੱਕ ਪੱਲੂ ਦਾ, ਇੱਕ ਤੇਰਾ।
ਠੀਕ ਆ, ਸਹੀ ਆ।
ਚਲੋ ਜੀ, ਖਾ ਲਓ ਫਿਰ। ਇੱਕ ਪਾਪਾ ਲਈ ਲੈ ਕੇ ਆਈ ਆ ਮੈਂ ਪੌਪਕੌਰਨ, ਉਹ ਦੇਖੋ। ਠੀਕ ਆ ਜੀ, ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਤੇ ਹੈ ਨਹੀਂ ਨਹੀਂ, ਮੈਂ ਕੁਝ ਨਹੀਂ ਲੈਣਾ ਹੈਗਾ। ਖਲਾਰਾ ਦੇਖੋ ਜੀ ਮੇਰਾ ਹਲੇ ਉਦਾਂ ਹੀ ਪਿਆ ਆ ਕੱਪੜਿਆਂ ਦਾ, ਮੈਂ ਚੱਕਿਆ ਨਹੀਂ, ਹੁਣ ਮੈਂ ਚੱਕਦੀ ਆ। ਤੇ ਇੱਧਰ ਹੁਣ ਮੈਂ ਇੱਕ ਤਾਂ ਕਰਨੀ ਆ ਸਬਜ਼ੀ ਗਰਮ। ਮੈਂ ਅੱਜ ਸਵੇਰ ਦੀ ਸਬਜ਼ੀ ਬਣਾਈ ਹੋਈ ਆ ਤੇ ਮੈਂ ਸਬਜ਼ੀ ਨਹੀਂ ਗਰਮ ਕੀਤੀ ਹੈਗੀ। ਇੱਧਰ ਵੈਸੇ ਚਾਵਲ ਭਿੱਜਣੇ, ਪੱਲੂ ਕਹਿੰਦੀ ਸੀ ਕਿ ਮੈਂ ਚਾਵਲ ਸਵੇਰੇ ਸਕੂਲੇ ਲੈ ਕੇ ਜਾਣੇ, ਮੈਂ ਹੁਣੇ ਬਣਾ ਦੇਣੇ ਆ ਕਿਉਂਕਿ ਸਵੇਰ ਤੱਕ ਤਾਂ ਕੰਮ ਔਖਾ। ਠੀਕ ਆ ਜੀ, ਇੱਧਰ ਰਾਜਮਾਂ ਦੀ ਸਬਜ਼ੀ ਨੂੰ ਇਹਨੂੰ ਰਿੰਨ ਲਵਾਂ ਤੇ ਤੇਜ਼ ਕਰ ਦਵਾਂ ਗੈਸ ਮਾੜਾ ਜਿਹਾ। ਹੁਣ ਲਓ ਜੀ। ਤੇ ਹਾਂਜੀ ਮੰਮੀ, ਭਰ ਲਿਆ ਪਾਣੀ, ਮੈਂ ਵੀ ਉੱਧਰ ਟੱਬ ਲਾ ਦੇਵਾਂ।
ਹਾਂ, ਬਾਲਟੀ ਭਰਦੀ ਪਈ, ਇੱਕ ਭਰ ਗਈ ਆ ਤੇ ਇੱਕ ਭਰਦੀ ਪਈ ਆ।
ਹਾਂਜੀ, ਚਲੋ ਠੀਕ ਆ ਜੀ। ਇੱਧਰ ਗੋਭੀ ਗੋਭੀ ਵੀ ਮੰਮੀ ਕੱਟ ਲੈਣ, ਬਾਅਦ ਚੋਂ ਦੁੱਧ ਲੈ ਆਨੇ ਆ ਜਾ ਕੇ, ਡੋਲੂ ਰੱਖ ਦਿੰਨੇ ਆ ਇੱਥੇ ਤੇ ਗੋਭੀ ਕੱਟ ਲੈਣ ਮੰਮੀ ਸਵੇਰ ਲਈ, ਸਵੇਰੇ ਬਣਾਵਾਂਗੇ ਗੋਭੀ।
ਇਹਨਾਂ ਦੀ ਡਿਮਾਂਡ ਤੇ ਅੱਜ ਫੇਰ ਦੁਬਾਰਾ ਲੱਗੇ ਆਲੂ ਬਣਨ। ਦੇਖੋ ਜੀ ਰਾਜਮਾ ਕਿੰਨੇ ਪਏ ਆ, ਕਹਿੰਦੇ ਆਲੂ ਕੁਛ ਉਬਲੇ ਪਏ ਸੀਗੇ, ਉਹ ਝੱਲ ਨਹੀਂ ਨਾ ਹੁੰਦੇ ਸੀਗੇ ਤੇ ਉਹ ਉਹ ਝੱਲ ਨਹੀਂ ਹੋਏ ਤੇ ਅਸੀਂ ਕਿਹਾ ਉਹ ਉਹ ਇਹਨਾਂ ਕੋਲ ਝੱਲ ਨਹੀਂ ਹੋਏ ਹੁਣ ਉਹ ਰੜਕਦੇ ਸੀਗੇ, ਤੇਰੇ ਹੀ ਰੜਕਦੇ ਸੀਗੇ।
ਰੜਕਦੇ ਸੀਗੇ। ਕਿਹਦੇ ਰੜਕਦੇ ਸੀ?
ਹੁਣ ਇਹਨਾਂ ਦੀ ਰੜਕ ਲੱਗੇ ਕੱਢਣ ਅਸੀਂ।
ਇੱਕ ਰੜਕ ਪੁਰਾਣੀ ਸੀ, ਮਾਸੀ ਨੇ ਕੱਢਤੀ।
ਹੁਣ ਪਿਆਜ਼ ਕੱਟ ਲਿਆ ਆ, ਇੱਧਰ ਮਿਰਚਾਂ ਕਰ ਲਈਆਂ ਤੇ ਆਲੂ ਛਿੱਲ ਲਏ। ਹਾਂਜੀ
ਆਪਣੇ ਕਮਰੇ 'ਚ ਖਾਕੀ ਜੀ ਪਈ ਹੈ ਨਾ, ਮੈਨੂੰ ਉਹ ਫੜਾਓ, ਕਿੱਥੇ ਆ?
ਲਓ ਜੀ, ਅੱਜ ਸਾਡਾ ਵਾਈਫਾਈ ਨਹੀਂ ਚੱਲਣ ਡਿਆ ਹੈਗਾ, ਚਾਰ ਵਜੇ ਦਾ ਵਾਈਫਾਈ ਬੰਦ ਹੋਇਆ।
ਨਹੀਂ ਬੋਲਦੇ, ਤੁਹਾਨੂੰ ਉੱਪਰੋਂ ਚੱਕਣੀ ਪੈਣੀ ਆ, ਮੈਨੂੰ ਨਹੀਂ ਲੱਭਣੀ ਹੈਗੀ। ਜਾਓ ਤੁਸੀਂ ਚੱਕੋ ਜਾ ਕੇ ਉੱਪਰੋਂ।
ਓਕੇ ਓਕੇ ਓਕੇ।
ਵੀ ਗਾਇਸ, ਤੁਸੀਂ ਮੰਨ ਸਕਦੇ ਆ
ਉਹਨਾਂ ਉਹਨਾਂ ਨੂੰ ਟੇਪ ਨਹੀਂ ਮਿਲਣ ਦੀ, ਟੇਪ ਉਹਨਾਂ ਨੂੰ ਦੇਣੀ ਲਿਆ ਕੇ।
ਅੱਜ
ਆਹੋ, ਵਾਈਫਾਈ ਹੋਇਆ ਆ ਬੰਦ ਸ਼ਾਮ ਦਾ ਤੇ ਇਹਨਾਂ ਨੂੰ ਮਰਨੀਆਂ ਧੰਨੀਆਂ ਪਈਆਂ ਪਈਆਂ ਦੋਨਾਂ ਭੈਣਾਂ ਨੂੰ। ਮੈਨੂੰ ਤਾਂ ਕੋਈ ਫਰਕ ਨਹੀਂ, ਮੈਂ ਤਾਂ ਆਪਣੇ ਕੰਮ ਨਿਬੇੜੀ, ਮੈਂ ਤਾਂ ਰਾਤ ਨੂੰ ਦੇਖਣਾ ਹੁੰਦਾ ਆ।
ਮੈਂ ਤਾਂ ਸੁੱਤੀ ਰਹੀ ਹਾਂ ਜਦੋਂ ਨੈਟ ਬੰਦ ਹੋਇਆ।
ਹੋਰ ਮਾਰੀ ਨਾ ਜਾਈ
ਨੈਟ ਵਾਲੇ ਨੈਟ ਵਾਲੇ ਨੇ ਦਵਾਈ ਵਿੱਚ ਮੇਜ਼ ਨਾ ਮੈਂ ਤੇ
ਉਹ ਕਿਹੜਾ ਆਹੀ ਟੇਪ ਲਾ ਦੇ ਹੁਣ ਭਾਈ।
ਤੂੰ ਕਹ ਭਰਾਵਾ ਹੁਣ ਜਿਹੜਾ, ਨਹੀਂ ਤਾਂ ਸਾਨੂੰ ਇਹਨਾਂ ਨੂੰ ਨੈਟ ਪੈਕ ਪਵਾ ਕੇ ਦੇਣਾ ਪੈਣਾ ਰਾਤ ਨੂੰ।
ਨਹੀਂ ਇਹ ਤੇ ਕਹਿੰਦੀ ਪਾਪਾ
ਹਾਂ, ਇਹ ਮੇਰੇ ਮੇਰੇ ਪਤਾ ਪੰਜਾਹ ਰੁਪਏ ਵੀ ਖਰਚੇ ਜਾਣੇ ਬਿਨਾਂ ਗੱਲੋਂ, ਪੰਜਾਹ ਰੁਪਏ ਖਰਚੇ ਜਾਣੇ ਬਿਨਾਂ ਗੱਲੋਂ। ਮੈਨੂੰ ਪੰਜਾਹ ਰੁਪਏ ਦਾ ਨੈਟ ਪੈਕ ਪਾਉਣਾ ਪੈਣਾ ਸਾਰਿਆਂ ਨੇ, ਉੱਤੋਂ ਫਿਰ ਵਾਈਫਾਈ ਨਾਲ ਕਨੈਕਟ ਕਰਨਾ।
ਨੈਟ ਵਾਲੇ ਨੈਟ ਵਾਲੇ ਨੇ ਚੰਗੀ ਤਰ੍ਹਾਂ ਸਹੀ ਵੀ ਕਰ ਲਿਆ, ਬਾਅਦ ਚ ਉਹ ਬਣਿਆ ਬਣਾਇਆ ਕੰਮ ਹੱਥ ਮਾਰ ਕੇ ਖਰਾਬ ਕਰ ਲਿਆ।
ਇਹਨਾਂ ਨੇ ਪੰਜਾਹ ਰੁਪਏ ਦੇ ਨੈਟ ਦੇ ਪਿੱਛੇ ਨਾ ਉਹਦੀ ਡੇਢ ਸੌ ਜਿੰਨੀ ਜਾਨ ਕੱਢ ਦੇਣੀ ਹੈ ਦੋਨਾਂ ਭੈਣਾਂ ਨੇ, ਕਿਉਂਕਿ ਮੈਂ ਤਾਂ ਸੌ ਜਾਣਾ ਆ।
ਸਹੀ ਗੱਲ ਆ।
ਮੈਂ ਤਾਂ ਵੇਖਣਾ ਹੀ ਨਹੀਂ, ਮੈਂ ਤਾਂ ਫੋਨ ਦੇਖਣਾ ਹੀ, ਮੈਂ ਪੜ੍ਹਾਈ ਕਰਨੀ, ਮੈਂ ਪੇਪਰ ਆ ਕੱਲ।
ਹਾਂ, ਇਹਨੇ ਪੜ੍ਹਾਈ ਕਰਨੀ।
ਮੈਂ ਸੋ ਜਾਊਂਗੀ ਫਿਰ ਟਾਈਮ ਨਾਲ।
ਆਲੂ ਵੀ ਕੱਟ ਤੇ ਚੱਲੇ ਪੈਣਾ ਆ।
ਸੋ ਜਾਣਾ ਇੱਥੇ ਇਹਨੇ ਟਾਈਮ ਦੇ ਨਾਲ ਇਹਨੇ ਇੱਕ ਵਜੇ ਤੱਕ ਜਗਾ ਜਗਰਾਤੇ ਕਰਦੀ ਨੇ ਫਿਰਨਾ ਇਹਨੇ।
ਪਤਾ ਅੱਜ ਕੀ ਹੋਇਆ, ਮੈਂ ਦੱਸਦੀ ਆ। ਅੱਜ ਨਾ ਹਸਪੀਟਲ ਨਾ ਦਰਖਤ ਵਢਵਾਉਂਦੇ ਸੀ, ਹੋਸ ਓਏ ਹਸਪੀਟਲ ਵਾਲੇ ਨਾ ਦਰਖਤ ਬਣਾਉਂਦੇ ਸੀਗੇ ਤੇ ਉਹਨਾਂ ਦਰਖਤ ਬਣਾਉਂਦੇ ਕਰਕੇ ਉਹਨਾਂ ਨੇ ਤਾਰ ਤੋੜ ਦਿੱਤੀ।
ਤੇਰੇ ਕਰਕੇ ਜਾਗਦੀ ਹੁੰਦੀ ਆ, ਤੂੰ ਪੜਨਾ ਹੁੰਦਾ। ਹੂੰ
ਭਰਾਵਾ।
ਹੂੰ ਲੋ ਜੀ, ਇੱਧਰ ਟਾਈਮ ਅੱਠ ਵੱਜ ਗਏ ਆ ਤੇ ਇੱਧਰ ਆ ਗਏ ਹੁਣ ਕਿਚਨ ਦੇ ਵਿੱਚ। ਹਾਂਜੀ,
ਮੈਂ ਕਿਹਾ ਆਲੂਆਂ ਦੀ ਸਬਜ਼ੀ ਨੂੰ ਤੜਕਾ ਲਾ ਦੇਵਾਂ। ਪਹਿਲਾਂ ਆਪਾਂ ਦੱਸਿਆ ਸੀਗਾ ਵੀ ਆਲੂਆਂ ਦੀ ਸਬਜ਼ੀ ਹਨਾ ਲਾਣ ਲੱਗਿਆ ਤੜਕਾ ਤੁਹਾਡੀ ਡਿਮਾਂਡ ਤੇ।
ਇਹ ਹਾਂਜੀ ਹਾਂਜੀ।
ਠੀਕ ਆ, ਅੱਜ ਵਾਈਫਾਈ ਹੋਇਆ ਹੈ ਬੰਦ, ਕਿਉਂਕਿ ਅੱਜ ਹਸਪੀਟਲ ਵਾਲੇ ਕਰਦੇ ਸੀਗੇ, ਦਰਖਤ ਬਣਾਉਂਦੇ ਸੀਗੇ, ਉਹਨਾਂ ਨੇ ਤਾਰ ਤੋੜ ਦਿੱਤੀ, ਖਿੱਚ ਹੋ ਗਈ ਤਾਰ।
ਹੂੰ ਹੋਰ ਕੀ,
ਹੁਣ ਪਤਾ ਨਹੀਂ ਕਿੱਥੋਂ ਖਿੱਚ ਹੋਈ ਆ। ਹੁਣ ਤਾਂ ਪਹਿਲਾਂ ਕੀਤਾ ਤੇ ਬਾਅਦ ਚੋਂ ਫੇਰ ਬੰਦ ਹੋ ਗਿਆ, ਹੁਣ ਦੁਬਾਰਾ ਕਰਨ ਲੱਗੇ ਆ।
ਪਹਿਲਾਂ ਸਾਰਾ ਕਰਕੇ ਜੋੜ ਵੀ ਦਿੱਤੀ ਤਾਰ, ਜਦੋਂ ਟੰਗਣ ਲੱਗਿਆ ਫੇਰ ਡਿੱਗ ਗਈ, ਫੇਰ ਖਰਾਬ ਹੋ ਗਈ।
ਹਾਂ ਹਾਂ
ਤੇ ਇੱਧਰ ਹੁਣ ਆਲੂ ਬਣ ਰਹੇ ਆ। ਇਹ ਆਲੂ ਉਬਲੇ ਹੋਏ ਪਏ ਸੀਗੇ, ਇਹ ਸਾਡੇ ਕੋਲ ਜਰੇ ਨਹੀਂ ਜਾਂਦੇ ਸੀ।
ਹਮ। ਆਹੋ, ਇਹਨਾਂ ਕੋਲ ਜਰਨੀ ਹੋਣੇ ਆ ਗਏ
ਵੈਸੇ ਤਾਂ ਰਾਜਮਾ ਵੀ ਪਏ ਸੀਗੇ, ਪਰ ਆਲੂਆਂ ਦੀ ਰੜਕਣ ਥੋੜੀ ਜਿਹੀ ਰੜਕ ਰਹੀ ਸੀ ਹਮਾਰੇ।
ਤੇ
ਓਏ
ਹੋਰ ਕੀ, ਮੈਂ ਲਾ ਮੈਂ ਤੜਕਾ ਤੇ ਰਾਜਮਾ ਵੀ ਕਿੰਨੇ ਪਏ ਆ, ਕੱਲ ਦੁਪਹਿਰੇ ਖਾਈ ਜੂ ਰਾਜਮਾ ਮੈਂ ਇੱਕ, ਠੀਕ ਨੀ?
ਹੋਰ ਕੀ, ਹਾਂ
ਕੱਲ ਦੁਪਹਿਰੇ ਰਾਜਮਾ ਚੱਲੂਗੇ।
ਖਾ ਲਵਾਂਗੇ ਦੁਪਹਿਰ ਨੂੰ ਰਾਜਮਾ। ਮੈਂ ਮੈਂ ਦੁਪਹਿਰ ਨੂੰ ਰੋਟੀ ਨਹੀਂ ਖਾਂਦੀ।
ਖਾਂਦੀ ਆ ਦੁਪਹਿਰ ਦੀ ਰੋਟੀ ਪਾ ਦਾਂਗੇ ਇੱਧਰ ਹੈ।
ਸਵੇਰੇ ਖਾ ਲਵਾਂਗੇ ਪਰੌਂਠੀ ਨਾਲ, ਸਵੇਰੇ ਪਰੌਂਠੀ ਨਾਲ।
ਇੱਧਰ ਚਾਵਲ ਰੱਖ ਲਏ ਥੋੜੇ ਜਿਹੇ ਪੱਲੂ ਲੈ, ਤੇ ਸਿਰ ਸਕੂਲ ਲੈ ਕੇ ਜਾਣੇ ਆ।
ਹਾਂ, ਲੈ ਕੇ ਜਾਣੇ ਆ ਸਕੂਲੇ।
ਹੋਰ ਮਿਰਚਾਂ ਇੱਧਰ ਕਰ ਲਈਏ ਤੇ ਬਸ ਚਲੋ ਜੀ, ਤੜਕਾ ਤਾਂ ਨਾਲੇ ਦਿਖਾ ਲਈ ਦਿੱਤਾ ਸੀਗਾ, ਦੁਬਾਰਾ ਫੇਰ ਬਣਾ ਲਈਏ ਤੇ ਬਾਅਦ ਚ ਰੋਟੀ ਰੋਟੀ ਦਾ ਕਰਦੀ।
ਹਾਂਜੀ, ਕਿੰਨੀਆਂ ਮਿਰਚਾਂ ਪਈਆਂ?
ਚਾਰ ਪਈਆਂ ਬਹੁਤ।
ਚਾਰ ਮਿਰਚਾਂ। ਚਲੋ, ਰੋਟੀ ਤਾਂ ਰੋਕ ਕੇ ਬਣਾਉਣੀ ਹੈ ਨਾ।
ਹਾਂ, ਰੋਟੀ ਰੋਕ ਕੇ ਬਣਾ ਲਈ, ਹੁਣ ਮੈਂ ਕੜਾਹ ਚੱਕਣਾ ਅੰਦਰੋਂ ਕੜਾਹ।
ਚਲੋ ਠੀਕ ਆ, ਕਰਨਾ ਤੁਸੀਂ ਕੁਝ ਕਟਿੰਗ ਵਗੈਰਾ ਕਰਨੀ ਹੈ?
ਦੇਖਦੀ ਹਾਂ ਮੈਂ ਹੁਣ ਆਹ ਪਹਿਲਾਂ ਇੱਧਰ ਬਣਾ ਲਵਾਂ। ਪਹਿਲਾਂ ਉੱਧਰ ਪਾਣੀ ਦੀ ਟੱਬ ਆ ਬੰਦ ਕਰਕੇ ਪਹਿਲਾਂ ਟੱਬ ਤੋਂ ਪਾਣੀ।
ਠੀਕ ਹੈ ਠੀਕ ਹੈ, ਮੈਂ ਟੱਬ ਦੇਖ ਕੇ ਆਉਣੀ। ਹਾਂ, ਬਣ ਗਏ।
ਹੋਰ ਕੀ, ਹੋਰ ਲੈ ਇੱਧਰ ਚਾਵਲ ਵੀ।
ਦੇਖ ਸਕਦੇ ਆ ਜੀ, ਲਓ।
ਹੂੰ ਵਾਓ।
ਠੀਕ ਆ ਜੀ।
ਹਾਂ।
ਇਹ ਬਣ ਗਏ ਤੇ ਬਸ।
ਤੇ ਚਲੋ।
ਹੁਣ ਆਪਾਂ ਖਲਾਰਾ ਖਲੂਰਾ ਸਾਰਾ ਚੱਕ ਦਈਏ, ਗੈਸ ਕਰ ਦਈਏ ਸਾਫ਼।
ਹਾਂ, ਹੋਰ ਕੀ।
ਆਟਾ ਗੁੰਨਿਆ ਪਿਆ ਆ।
ਆਹੋ, ਆਟੇ ਦਾ ਸਰ ਜਾਣਾ ਆ।
ਹੋਰ ਕੀ।
ਸਾਰਾ ਵਾਧੂ ਪਿਆ ਆ। ਤੇ ਚਲੋ ਆਜੋ ਫਿਰ ਹਨਾ ਬਾਹਰ।
ਚਲੋ ਖਲਾਰਾ ਖਲੂਰਾ ਚੱਕ ਦਈਏ, ਜੇ ਕੁਛ ਕਰਨਾ ਹੈ ਤਾਂ ਕਰ ਲਈਏ।
ਹੋਰ ਕੀ, ਆਜੋ।
ਜੀ ਆਪਣੀ ਆ ਗਈ ਹੈ ਜੀ ਰੋਟੀ ਰਾਤ ਦੀ।
ਅੱਜ ਸਾਰਿਆਂ ਦੀ ਡਿਮਾਂਡ ਤੇ ਵੀ ਆਲੂ ਬਣੇ ਸੀ।
ਹਾਂ ਚਲੋ ਜੀ ਇੱਧਰ।
ਕਿੱਦਾਂ ਦੇ ਖਾਦੇ?
ਹਾਂ, ਮੈਂ ਖਾਦੇ ਆਲੂ, ਮਾਤਾ ਵੀ ਖਾ ਰਹੀ ਹੈ।
ਚਲੋ ਜੀ, ਦੇਖਦੇ ਹਾਂ
ਮੈਂ ਚਮਚ ਭਰ ਕੇ ਖਾਦਾ ਪਹਿਲਾਂ ਆਲੂਆਂ ਦਾ ਇਕੱਲਾ ਇੱਕ।
ਕਿੱਦਾਂ ਦੇ ਕਰਾ ਰਹੇ ਆ।
ਸਵਾਦ ਆ, ਕਰਾਰੇ ਆ, ਵਧੀਆ ਆ, ਟੇਸਟੀ ਆ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਕਰਦੇ ਆ ਬਲੌਗ ਦਾ ਫਿਰ ਐਂਡ ਆਪਾਂ ਨਾਸ਼ਤਾ ਪਾਣੀ ਕਰਕੇ ਦੁਪਹਿਰ ਦਾ, ਰਾਤ ਦਾ। ਯਾਰ ਮੇਰੇ ਮੂੰਹ ਗਲਤ ਕਿਉਂ ਨਿਕਲਦੀਆਂ ਗੱਲਾਂ? ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ 'ਚ। ਹਾਂਜੀ ਲਓ ਜੀ, ਬੱਤੀ ਜਗਬੁਝ ਕਰਦੀ ਵੀ, ਟਾਈਮ ਹੋ ਗਿਆ ਜੀ ਦਸ ਵੱਜ ਚੱਲੇ ਆ ਤੇ ਆਪਾਂ ਆ ਗਏ ਆ ਜੀ ਆਪਣੇ ਰੂਮ 'ਚ, ਸਾਰੇ ਕੰਮ ਨਿਬੇੜ ਕੇ ਦਿਨ ਦੇ। ਤੇ ਹਾਂਜੀ ਕਰੋ ਜੀ ਬਲੌਗ the and ਫਿਰ।
ਚਲੋ ਹਾਂਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਐਂਡ। ਮਿਲਦੇ ਹਾਂ ਕੱਲ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ। ਸਾਰਿਆਂ ਨੇ ਸਾਕੇ ਦਾ ਤੁਹਾਨੂੰ ਜਾਣੀ ਕਿ ਜਿੰਨਾ ਅਸੀਂ ਘੁੰਮਦੇ ਆ ਨਾ, ਅਸੀਂ ਦਿੱਲੀ ਜਿੰਨੀ ਵਾਟ ਸਾਨੂੰ ਪੈ ਹੀ ਜਾਂਦੀ ਆ ਹਨਾ।
ਹਾਂ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਤੇ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ, ਹਾਂ।
ਚਲੋ ਜੀ, ਮਿਲਦੇ ਆ ਫਿਰ ਕੱਲ ਤੁਹਾਨੂੰ ਇੱਕ ਨਵੇਂ ਬਲੌਗ ਤੇ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਨਵੇਂ ਬਲੌਗ 'ਚ। ਓਕੇ ਜੀ।
ਚਲੋ ਜੀ, ਠੀਕ ਹੈ ਜੀ, ਮਿਲਦੇ ਆ ਕੱਲ ਫਿਰ ਤੁਹਾਨੂੰ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.